ਨੇ ਮਾਝੇ ਵਾਲੇ ਕਵਲ ਸਰਪੰਚ ਹੁਣੇ ਆਏ ਹੋਏ ਆ, ਉਹਨਾਂ ਦਾ ਵੀ ਧੰਨਵਾਦ। ਔਰ ਨਵੂ ਦੀ kabaddi, ਚਾਰ ਜਾਫੀ ਤਿਆਰ, ਚੱਕੀ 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 ਚੱਕੀ, ਓ ਬੱਲੇ ਬੱਲੇ, ਸ਼ਾਬਾਸ਼ ਸ਼ਾਬਾਸ਼।
ਏ ਚੱਕੀ ਜਾਂਦਾ ਖਰੇ ਖਰੇ ਡੱਕੀ। ਵਾਹ ਓਏ ਰਮਦਾਸ ਵਾਲਿਆ, ਕਹਿੰਦੇ ਵੱਡੀ ਦੇਣ ਹੈ ਇਹਨਾਂ ਖੇਡਾਂ ਦੇ ਲਈ, ਘੋੜੀਏ ਦੇ ਮੇਲੇ ਲਈ। ਸਾਹਮਣੇ ਬਾਜਵਾ ਵਾਲਾ ਸੁੱਖਾ ਪੱਕਾ ਜਾਫੀ ਹੈ, ਤਕੜਾ ਜਾਫੀ ਹੈ। ਇਹ ਸੱਤੂ ਹੈ ਖਡੂਰ ਸਾਹਿਬ ਵਾਲਾ, ਜੰਡੀ ਵਾਲੇ ਦਾ ਭੰਗੜਾ ਸ਼ੁਰੂ ਹੋ ਗਿਆ ਹੈ। ਸਾਹਮਣੇ ਗੋਸ਼ਾ।
ਇੱਕੋ ਹੀ ਜੱਫਾ 5000 ਦਾ ਹੋਵੇਗਾ। ਗੱਜਰ ਸੌਰੀ ਸ਼ੈਂਕੀ ਫੇਰ ਉਹ ਸੁਖਦੀਪ ਉਹਨਾਂ ਦਾ ਮੇਲਾ ਮੇਲਾ ਅੱਤ ਹੋ ਗਿਆ।
ਸ਼ੰਕਰ ਦੀ ਰੇਡ ਸਰਦਾਰ। ਆ ਵਾਹ ਓਏ ਸ਼ੰਕਰ ਹੈ, ਐਸਐਚਓ ਦਿੜਬੇ ਦੀ ਧਰਤੀ ਦਾ ਇਹ ਵੱਡਾ ਮੱਲ ਹੈ, ਇਹ ਦੁਨੀਆ ਦਾ ਟੌਪਰ ਹੈ, ਇਹਦੇ ਨਾਂ ਵੱਡੇ ਰਿਕਾਰਡ ਹੈ ਤੇ ਸਾਹਮਣੇ ਸੱਤੂ ਨਾਲ ਮੁਕਾਬਲਾ ਹੈ। ਆਹ ਡੋਲੇ ਫਰਕ ਦੇ ਹੈ, ਆਹ ਡੋਲੇ ਫਰਕ ਦੇ ਹੈ। ਧੰਨਵਾਦ ਹੈ। ਸਾਹਮਣੇ ਇਸ ਵੇਲੇ ਸ਼ੰਕਰ ਦੀ ਖੇਡ ਮੈਦਾਨ ਦੇ ਵਿੱਚ ਰੇਡ। ਫੂਲਾ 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 ਘੋਲੀਏ ਜੇ ਫੂਲਾ ਪਹਿਲਾਂ ਪਾਈ ਜਾਂਦਾ ਹੈ। ਕਹਿੰਦਾ ਜਹਾਜ਼ ਮੋਗਾ ਜ਼ਿਲ੍ਹਾ ਅੱਜ ਭੰਗੜੇ ਪਾਈ ਜਾਂਦਾ ਏ। ਘੋਲੀਏ ਦੇ ਕੱਪ ਦਾ ਨਜ਼ਾਰਾ ਆਈ ਜਾਂਦਾ ਏ। ਦਿੜਬੇ ਵਾਲੇ ਨੂੰ ਡੱਗੋ ਵਾਲਾ ਢਾਈ ਜਾਂਦਾ ਏ। ਘੋਲੀਏ ਦੇ ਕੱਪ ਆਈ ਜਾਂਦਾ ਏ।
2000 ਦਿੱਤਾ ਓ, 2000 2000 2000, ਬੱਲੇ ਬੱਲੇ,
ਘੋਲੀਏ ਦੇ ਕੱਪ ਦਾ ਨਜ਼ਾਰਾ ਆਈ ਜਾਂਦਾ ਏ। ਸਿਰਾ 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 ਡੱਗੋ ਵਾਲਾ।
ਅੱਜ ਤੇ ਕਮਾਲ ਹੋ ਗਈ ਹੈ।
ਉਹ ਘੋਲੀ ਵਾਲੇ ਨਜ਼ਾਰਾ ਕਰਵਾ ਦੂ ਸਿੰਮਾ ਪੱਤੜਾ ਵਾਲਾ ਏ।
ਏ ਬੱਲੇ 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 ਬੱਲੇ, ਰੋਤੇ ਵਾਲਿਆ।
ਆ ਗੋਸ਼ਾ ਆ ਆ ਆ ਬਾਓ ਗੋਸ਼ਾ, ਆ ਬਾਓ ਰੌਤੇ ਵਾਲਿਆ।